1994 ਦੀ ਇੱਕ ਹੋਰ ਗੱਲ ਕਿ ਅਸੀਂ ਨਵੇਂ ਘਰ ਦੇ ਵਿੱਚ ਮੂਵ ਹੋਏ ਸੀ, ਤਾਂ ਉਦੋਂ ਨਵੇਂ ਘਰ ਦੀ ਜਿਹੜੀ ਇਨੌਗਰੇਸ਼ਨ ਹੋਈ ਸੀਗੀ, ਉਦੋਂ ਕੁਝ ਗੱਲਾਂ ਜਿਹੜਾ ਬੰਦਾ ਕਹਿ ਜਾਂਦਾ ਹੈ ਤੇ ਉਹ ਬਾਅਦ ਦੇ ਵਿੱਚ ਤੁਹਾਡੀ ਜਿਹੜਾ ਹਿਸਟਰੀ ਬਣ ਜਾਂਦੀ ਹੈ ਜਾਂ ਉਹ ਬੰਦੇ ਦੀ will ਜਾਂ ਉਸ ਬੰਦੇ ਦੀ ਦੂਰਦਰਸ਼ਤਾ ਜਿਹੜੀ ਹੈ ਉਹ ਦਿਖ ਜਾਂਦੀ ਹੈ। ਉਹਨਾਂ ਨੇ ਆਪਣੇ ਘਰ ਦੀ ਇਨੌਗਰੇਸ਼ਨ ਦੀ ਸਪੀਚ ਦੇ ਦੌਰਾਨ ਕਿਹਾ ਸੀਗਾ ਕਿ ਮੈਂ ਇੱਕ ਆਮ ਜਿਹੇ ਪਰਿਵਾਰ ਦੇ ਵਿੱਚੋਂ ਖਾਲੜੇ ਪਿੰਡ ਤੋਂ ਆਇਆ ਹੋਇਆ ਇੱਕ ਬੰਦਾ ਆ ਤੇ ਮੈਂ ਹਿਊਮਨ ਰਾਈਟਸ ਤੇ ਕੰਮ ਕਰਦਾ ਹਾਂ, ਤੇ ਜੇ ਆਂਢੀ ਗਵਾਂਢੀਆਂ ਨੂੰ ਕਦੀ ਕੋਈ ਪੁਲਿਸ ਵਾਲਾ ਤੰਗ ਕਰੇ ਜਾਂ ਪੁੱਛੇ ਕਿ ਉਹ ਖਾਲੜੇ ਦਾ ਕਿਹੜਾ ਬੰਦਾ ਹੈ ਜਿਹੜਾ ਸਾਡੇ ਨਾਲ ਮੱਥਾ ਲਾ ਰਿਹਾ, ਤਾਂ ਤੁਸੀਂ ਉਹਨਾਂ ਨੂੰ ਕਿਰਪਾ ਕਰਕੇ ਸਾਡੇ ਘਰ ਦਾ ਪਤਾ ਜ਼ਰੂਰ ਦੱਸ ਦਿਓ, ਸਾਡੇ ਘਰ ਤੱਕ ਛੱਡ ਦਿਓ। ਸੋ ਇਹ ਗੱਲ ਉਹਨਾਂ ਨੂੰ 1994 ਫਰਵਰੀ ਦੇ ਵਿੱਚ ਹੀ ਦਿਖ ਰਹੀ ਸੀਗੀ ਕਿ ਪੁਲਿਸ ਵਾਲੇ ਮੈਨੂੰ ਲੱਭਣ ਆਉਣਗੇ, ਪੁਲਿਸ ਵਾਲੇ ਮੇਰੇ ਨਾਲ ਕੀ ਕਰ ਸਕਦੇ ਨੇ। ਸੋ ਇਹ ਗੱਲ 1.5 ਸਾਲ ਪਹਿਲਾਂ ਦੀ ਹੈ। ਪਰ 1995 ਫਰਵਰੀ ਦੇ ਵਿੱਚ ਜਿਹੜਾ ਜਦੋਂ ਇਹ ਸਾਰਾ ਕੁਝ ਕਾਫੀ ਤੇਜ਼ ਹੋ ਗਿਆ, ਉਸ ਵੇਲੇ ਬੇਅੰਤ ਸਿੰਘ ਜਿਹੜਾ ਉਹਦੀ ਸਰਕਾਰ ਸੀ, ਉਹ ਮੁੱਖ ਮੰਤਰੀ ਸੀ। ਕੇਪੀਐਸ ਗਿੱਲ ਨੇ ਜਿਹੜਾ ਬਿਆਨ ਦਿੱਤਾ ਕਿ ਜਿਹੜੇ ਮੁੰਡਿਆਂ ਦੀ ਇਹ ਗੱਲ ਕਰ ਰਹੇ ਹਿਊਮਨ ਰਾਈਟਸ ਵਾਲੇ ਕਿ ਉਹ ਮਾਰ ਦਿੱਤੇ ਗਏ ਨੇ, ਉਹ ਮੁੰਡੇ ਅਸਲ ਵਿੱਚ ਯੂਰਪ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ ਦਿਹਾੜੀਆਂ ਕਰ ਰਹੇ ਨੇ ਤੇ ਇਹ ਹਿਊਮਨ ਰਾਈਟਸ ਵਾਲੇ ਜਿਹੜੇ ਆ ਇਹ ਝੂਠ ਬੋਲ ਰਹੇ ਨੇ ਤੇ ਇਹ ਆਈਐਸਆਈ ਦੇ ਏਜੰਟ ਨੇ। ਤਾਂ ਇਹਦੇ ਜਵਾਬਦੇਹੀ ਦੇ ਵਿੱਚ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਉਹਨੂੰ ਓਪਨ ਚੈਲੰਜ ਦਿੱਤਾ ਕੇਪੀਐਸ ਗਿੱਲ ਨੂੰ ਕਿ ਅਸੀਂ ਤੇਰੇ ਨਾਲ ਖੁੱਲ੍ਹੀ ਬਹਿਸ ਕਰਨ ਲਈ, ਡਿਬੇਟ ਕਰਨ ਲਈ ਤਿਆਰ ਹਾਂ। ਅਸੀਂ ਤੈਨੂੰ ਦੱਸਾਂਗੇ ਕਿ ਇਹ ਬੱਚੇ ਕਿੱਥੇ ਨੇ, ਕਿਹੜਾ ਘਰ ਦਾ ਹੀਰਾ ਤੂੰ ਕਿੱਥੇ ਸਾੜਿਆ ਏ ਤੇ ਤੂੰ ਸਾਡੇ ਨਾਲ ਆ ਕੇ ਗੱਲ ਕਰ। ਉਹ ਉਹਨਾਂ ਪ੍ਰੈਸ ਕਾਨਫਰੰਸਾਂ ਦੇ ਦੌਰਾਨ ਹੀ ਇੱਕ ਬਿਆਨ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਨੂੰ ਇਹ ਤੱਕ ਧਮਕੀ ਮਿਲ ਚੁੱਕੀ ਹੈ ਕਿ ਤੂੰ 25,000 ਲਾਵਾਰਸ ਲਾਸ਼ਾਂ ਦੀ ਗੱਲ ਕਰ ਰਿਹਾ ਪੰਜਾਬ ਦੇ ਵਿੱਚ, ਤਾਂ ਸਾਨੂੰ 25,001 ਦਾ ਵੀ ਜਵਾਬ ਦੇਣਾ ਕੋਈ ਔਖਾ ਨਹੀਂ ਹੋਊਗਾ। ਸੋ ਉਸ ਵੇਲੇ ਕੁਝ ਐਮਪੀ ਜਿਹੜੇ ਲੋਕਲ ਸੀ, ਐਮਐਲਏ ਜਾਂ ਕੁਝ ਹੋਰ ਲੋਕ ਜਿਹੜੇ ਪੰਜਾਬ ਪੁਲਿਸ ਦੇ ਲੋਕਾਂ ਨੂੰ ਜਾਣਦੇ ਸੀ, ਉਹਨਾਂ ਨੇ ਜਿਹੜੇ ਆਪ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਸੀ ਕਿ ਹੁਣ ਉਹਨਾਂ ਨੇ ਉੱਤੋਂ ਪਰਮਿਸ਼ਨ ਲੈ ਲਈ ਹੋਈ ਹੈ ਸਰਕਾਰ ਤੋਂ ਤੈਨੂੰ ਐਲੀਮੀਨੇਟ ਕਰਨ ਦੀ, ਤੇ ਉਹ ਇਹ ਆਰਡਰ ਕਿਸੇ ਵੇਲੇ ਵੀ ਪੂਰਾ ਕਰ ਸਕਦੇ ਆ। ਸੋ ਜਸਵੰਤ ਸਿੰਘ ਖਾਲੜਾ ਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀਗਾ ਕਿ ਸ਼ਾਇਦ ਇਹ 25,000 ਲਾਵਾਰਸ ਲਾਸ਼ਾਂ ਨੂੰ ਪਛਾਣ ਦੇਣ ਲਈ ਉਹਨਾਂ ਨੂੰ ਹੀ ਇਹਨਾਂ 25,000 ਲਾਵਾਰਸ ਲਾਸ਼ਾਂ ਦਾ ਵਾਰਸ ਬਣਨਾ ਪਊਗਾ, ਤੇ ਨਹੀਂ ਤਾਂ ਜਿਹੜਾ ਹੈ ਕਿ ਉਹ 25,000 ਲਾਸ਼ਾਂ ਦਾ ਕੇਸ ਵੀ ਜਿਹੜਾ ਹੈ, ਉਹਨਾਂ ਦੀ ਲਾਸ਼ ਵੀ ਉਹਨਾਂ ਵਾਂਗੂ ਹੀ ਲਾਵਾਰਸ ਜਿਹੜੀ ਹੈ ਉਹ ਕਹਿ ਕੇ ਉਹ ਖੁਰਦ-ਬੁਰਦ ਹੋ ਜਾਊਗੀ ਤੇ ਕੇਸ ਦਾ ਵੀ ਕੁਝ ਨਹੀਂ ਬਣੂਗਾ।